ਕਿਵੇਂ ਇੱਕ ਆਹ ਰੋਡੇ ਦਾ ਚੇਲਾ, ਇਹ ਗੌਰ ਤੇ ਕਰ ਲਓ ਬੰਦੇ, ਇੱਕ ਆਹ ਜੇ ਕਿਤੇ ਸਾਂਝੀ ਹੁੰਝੀ ਕਰਨੀ ਹੋਵੇ ਨਾ, ਆਹ ਬੰਦੇ ਹੁੰਦੇ ਆ, ਇਹ ਬੰਦੇ ਉਹੋ ਜਿਹੇ ਭੇਜਦਾ ਹੁੰਦਾ ਜਿਨ੍ਹਾਂ ਨੂੰ ਕੋਈ ਜਾਣਦਾ ਨਾ ਹੋਵੇ। ਦੇਖਿਓ ਤੁਸੀਂ ਬਾਜੀ ਤੇ, ਉਹ ਮਣੂ ਮੋਟਾ ਜਿਹਾ ਵੀ ਘਰੇ ਹੀ ਹੁੰਦਾ, ਉਹ ਨਹੀਂ ਜਾਂਦਾ ਬਾਜੀ ਤੇ। ਉਹਨੂੰ ਮੋਟਰਸਾਈਕਲ ਜਿਤਾਤਾ ਐਤਕੀ, ਮੈਨੂੰ ਲੱਗਦਾ ਉਹਨੇ ਮੋਟਰਸਾਈਕਲ ਨਹੀਂ ਖੜਾਇਆ ਉਹਦੇ ਦਾ ਘਰੇ,
ਘਰੇ ਹੀ ਖੜਾ ਗਾ।
ਉਹਦਾ ਉਹਦੇ ਦਾ ਮੋਟਰਸਾਈਕਲ ਹੀ ਹੱਕੀ ਫਿਰਦਾ ਹਨਾ ਓਏ।
ਕਰ ਲਾ ਗੱਲਾਂ ਮਾਰਦੇ 10 ਮਿੰਟ ਬੈਠੇ ਆ।
ਨਹੀਂ, ਹੁਣ ਤਾਂ ਲਾਤਾ ਕਮਰੇ ਚ ਕੱਪੜਾ ਪਾ ਕੇ, ਕੱਪੜਾ ਪਾ ਕੇ।
ਕਮਰੇ ਕੱਪੜਾ ਪਾ ਕੇ ਲਾਤਾ ਉਹਦੇ ਦਾ ਚਾਚ ਕਹਿੰਦੇ ਪੱਕੀ ਗੱਲ ਆ ਬਾਈ, ਰਾਤ ਨੂੰ ਤੇ ਦਾ ਨਾ ਕਹਿੰਦੇ ਸੌਂਦਾ ਨਹੀਂ ਸੀਗਾ ਉਹ, ਉਹਦੇ ਦਾ ਰਾਤ ਨੂੰ ਵੀ ਮੋਟਰਸਾਈਕਲ ਤੇ ਗੇੜੇ ਦੇਈ ਜਾਇਆ ਕਰੇ, ਪਿੰਡ 'ਚ ਹਾਰਨ ਮਾਰੀ ਜਾਇਆ ਕਰੇ।
ਬਾਜੀ ਵਧੀਆ ਹੀ ਹੱਟਣੀ ਨੇ ਬਾਈ।
ਉਹ ਲੋਕਾਂ ਨੇ ਘਰੇ ਆ ਕੇ ਲਾਂਭੇ ਲੂੰਬੇ ਦਿੱਤੇ ਵੀ ਬਾਈ ਮਿਹਨਤ ਵਾਲੀ ਗੱਲ ਆ ਨਾ, ਮੋਟਰਸਾਈਕਲ ਫੜ ਕੇ ਘਰੇ ਲਾ ਦੋ।
ਜਿੱਤ ਗਿਆ ਮੋਟਾ 14 15 ਬਾਜੀ।
ਮੋਟਰਸਾਈਕਲ ਦਾ ਕੱਲ ਹੀ ਬਾਤਾ ਸੀ ਬਾਈ ਨੇ।
ਬਾਜ਼ੀਆਂ ਐਤਕੀ ਵਧੀਆ ਪੂਰੇ ਵਧੀਆ ਪੈਸੇ ਜਿੱਤਿਆ ਮੋਟਾ। ਆ ਪਹਿਲਾ ਸਾਲ ਹੀ ਹੋਇਆ ਸੀ ਚੇਲਾ ਬਣੇ ਨੂੰ, ਪਹਿਲਾ ਸਾਲ ਹੀ ਹੋਇਆ ਸੀ ਚੇਲਾ ਬਣੇ ਨੂੰ ਬਾਈ। ਆਹ ਚੇਲੇ ਦਾ ਰੋਡੇ ਬਾਈ ਨੇ ਸਿਰਾ ਲਾਤਾ। ਚੱਲ ਲਿਆ ਆਪਣੀਆਂ ਹਾਸਿਆਂ ਖੇਡੀਆਂ ਚੱਲਦੀਆਂ ਰਹਿੰਦੀਆਂ ਇੱਕ ਦੂਜੇ ਨਾਲ।
ਤਿੰਨੀ ਚੇਲੇ ਤਿੰਨੀ ਬਾਜੀਆਂ
ਤਿੰਨੇ ਚੇਲਿਆਂ ਨੇ ਟੌਪ ਕਰਿਆ, ਜਾਣੀ ਕਿ ਸਾਰਿਆਂ ਨਾਲੋਂ ਵੱਧ ਟੌਪ ਮੋਟੇ ਨੇ ਪਹਿਲੇ ਸਾਲ ਹੀ ਕਰਤਾ। ਚੱਲ ਦੂਜੇ ਬੰਦੇ 2-2 ਸਾਲ ਵੀ ਹੋ ਗਏ ਸੀ ਬਚਣ।
ਨਾ ਇਕੱਠੀ ਪਏ
ਜਦ ਦੇ ਫੌਜੀ ਵੀ ਇੱਕ ਫੌਜੀ ਦਾ ਪੁਰਾਣਾ,
ਇਕੱਠੀ ਊਂ ਆਉਂਦੇ ਸੀ।
ਇਕੱਠੇ ਹੀ ਪਏ ਆ।
ਹਾਂ ਉਹ ਆਉਂਦੇ ਸੀ, ਉਹਨਾਂ ਨੂੰ ਤਾਂ ਚੇਲਾ ਬਣੇ ਤੋਂ ਪਹਿਲਾਂ ਵੀ ਬਾਜ਼ੀਆਂ ਜਿਤਾਤੀਆਂ ਸੀ।
ਲੰਡੇ ਲੰਡੇ ਜਿੱਤੀ ਆ ਫੌਜੀ ਦੀ ਹੁਣ ਟਰੈਕਟਰ ਤੇ ਦੂਜਾ ਨੰਬਰ ਕਰਿਆ ਬਾਜੀ ਕਰੀ ਉਹਨਾਂ ਦੀ ਬਾਜੀ।
ਆਹੋ ਨਹੀਂ, ਉਹਦਾ ਫਿਰ ਚੇਲਾ ਬਣਨ ਤੋਂ ਪਹਿਲਾਂ ਵੀ ਜਿਤਾਤੀਆਂ ਸੀ ਬਾਜ਼ੀਆਂ ਤਾਂ ਉਹਨਾਂ ਨੂੰ।
ਹਾਂ, ਪਹਿਲਾਂ ਬਹੁਤ ਝੰਮ
ਇਹ ਐਂ ਹਿਸਾਬ ਲਾ ਲਓ ਵੀ ਪਹਿਲੇ ਸਾਲ ਹੀ ਬੰਦੇ ਨੂੰ ਇੰਨੀਆਂ ਬਾਜ਼ੀਆਂ ਜਿਤਾ ਦੇਣੀਆਂ। ਰੁਪਈਆ ਉਹਨੇ 3 ਲੱਖ ਦਿੱਤਾ, 2.5 ਲੱਖ ਰੁਪਈਆ ਉਹਨੂੰ 13 ਲੱਖ ਰੁਪਈਆ 12 ਲੱਖ ਜਿਤਾ ਕੇ ਦਿੱਤਾ। ਹੋਰ ਯਾਰ ਰੋਡਾ ਕੀ ਕਰ ਦੇਵੇ ਹਨਾ। ਹੁਣ ਕੱਲ੍ਹ ਨੂੰ ਉਹਦੀ ਕਿਸਮਤ ਆ, ਕੱਲ੍ਹ ਨੂੰ ਉਹਦੇ ਨਾਂ ਉੱਡਣਾ ਅਗਲੇ ਸਾਲ ਹਨਾ। ਉਹ ਕਹਿ ਰਹੇ ਮੈਨੂੰ ਤਾਂ ਕੋਈ ਦੱਸਿਆ ਨਹੀਂ, ਫਿਰ ਐਤਕੀ ਪੂਰੇ ਫੁੱਲ ਜਿਤਾ ਦੇ ਬਾਈ, ਉਹਦਾ ਭਾਂਗਾ ਕੱਢਤਾ, ਜਿੰਨੇ ਲੱਗੇ ਸੀ ਉਦੋਂ ਚੌਗਣੇ ਜਿਤਾ ਤੇ ਉਹਦੇ, ਫ੍ਰੀ ਹੋ ਗਿਆ, ਵੱਧ ਕਰ ਗਿਆ।
ਪੈਸੇ ਫ੍ਰੀ ਹੋ ਗਿਆ ਚੇਲਾ।
ਉਹਨੇ ਤਾਂ ਮੋਟਰਸਾਈਕਲ ਹੀ ਲੈ ਗਿਆ 70-75 ਹਜ਼ਾਰ ਦਾ ਤਾਂ ਕੁਛ ਊਂ 13-14 ਲੱਖ ਦਾ ਸੀਜ਼ਨ।
ਹੈਲੋ, ਐਸੀ ਹੈ।
ਪਰ ਮੋਟੇ ਦੀ ਮੈਂ ਇੱਕ ਗੱਲ ਦੱਸਦਾ ਬਾਈ, ਤੁਸੀਂ ਕਹੋਗੇ ਕਹਿੰਦਾ ਮੋਟਾ ਬੰਦਾ ਸਾਰਾ ਦਿਨ ਖੁਸ਼ ਹੀ ਰਹਿੰਦਾ।
ਹਾਂ,
ਤੁਸੀਂ ਜਦੋਂ ਮਰਜ਼ੀ ਰਹੋ ਕਸਬੇ ਦਾ ਮਣੂ ਆਪਣੇ ਦੋ ਮਿੱਤਰ ਨੇ ਇੱਥੇ ਕਾਲੂ ਤੇ ਉਹ ਬੰਦਾ ਤੁਸੀਂ ਕਦੇ ਵੀ ਦੇਖੋਗੇ ਨਾ, ਜਿਵੇਂ ਮੇਰਾ ਤੁਸੀਂ, ਮੈਂ ਤਾਂ ਹਜੇ ਫਿਰ ਵੀ ਕਦੇ ਕਤਾਈ ਜਿਵੇਂ ਕਹਿੰਦਾ ਕੋਈ ਗੱਲ ਯਾਦ ਆ ਜਾਂਦੀ, ਚੱਲ ਦੁਖੀ ਹੋ ਜਾਂਦੇ, ਉਹ ਪਤੰਦਰ ਤੁਹਾਨੂੰ ਹੱਸਦਾ ਹੀ ਮਿਲੂਗਾ 24 ਘੰਟੇ।
ਹੈਲੋ, ਆ ਗੱਗਾ ਬੈਠਾ। ਹਾਂ ਕਿਵੇਂ
ਤੇ ਹੱਸਦੇ ਚਿਹਰੇ ਤੁਹਾਨੂੰ ਪਤਾ ਹੀ ਆ ਬਈ ਮੁਕੱਦਰ ਤਰੱਕੀ ਚ ਹੁੰਦੇ ਆ।
ਇਹਦਾ ਗੱਗਾ ਸਿੱਟਣ ਲੱਗਿਆ
ਗੱਗਾ ਕੇ ਗੱਪ ਮਾਰੀ ਜਾਂਦਾ, ਐਂ ਕਹਦੇ ਤੂੰ ਹਾਂ ਕਸਰ ਤਾਂ ਕੋਈ ਛੱਡੀ ਨੀ ਤੂੰ, ਕਸਰ ਨਾ ਛੱਡੀ, ਇਹੋ ਜਿਹੇ ਲਿਹਾਜੀ ਹੋਣਾ।
ਲੱਗਿਆ
ਦੇਖ ਲਓ ਤੁਸੀਂ, ਲੈ ਆਹ ਕਿੱਧਰ ਗਿਆ, ਲੈ ਐ ਭੰਡੀ ਕਰਦੇ ਆ ਜਿਹਦੇ ਇਹੋ ਜਿਹੇ 5-7 ਹਜ਼ਾਰ ਹੋਣ, ਉਹਨੂੰ ਦੁਸ਼ਮਣਾਂ ਦੀ ਕੀ ਲੋੜ ਆ ਗਈ।
ਆ ਪਾਣੀ ਪਾਣੀ ਆ
ਐਂ ਦੱਸਦੇ ਆ ਲੋਕਾਂ ਨੂੰ ਵੀ ਐਂ ਆ ਉਹ ਆ ਫਲਾਨਾ।
ਹੈ
ਬਹਿ ਜਾ ਜਸਨ ਤੂੰ ਵੀ।
ਕਿਵੇਂ
ਆਪਾਂ ਨੂੰ ਤਾਂ ਬਾਈ ਵਿਚਾਰੇ ਨੇ ਬਹੁਤ ਜਿਵੇਂ ਕਹਿੰਦੇ ਐਤਕੀ ਵੀ ਕਹਿੰਦਾ ਸੀ, ਕਹਿੰਦਾ ਕੋਈ ਗੱਲ ਨਹੀਂ ਜੇ ਛੱਡਣੇ ਹੋਏ ਦੱਸ ਦੀ ਪੁੱਛ ਲਿਆ ਕਰ।
ਕੱਲ ਜਿੱਤ ਗਏ,
ਮੈਂ ਕਬੂਤਰੀ 4-5 ਸੀ ਆਪਣੇ ਵਧੀਆ, ਚੱਲ ਉੱਡ ਕੇ ਜਿੱਤ ਗਏ, 4 ਬਾਜ਼ੀਆਂ ਜਿੱਤ ਗਏ, 2 ਭੱਜ ਕੇ ਹਾਰ ਗਏ, ਤੇ ਵਧੀਆ ਹੀ ਆ ਸਿਸਟਮ ਆਪਣਾ ਗੁਰੂ ਮਹਾਰਾਜ ਦੀ ਕਿਰਪਾ ਨਾਲ।
ਬਲਿਆਲ।
ਪਰ ਗੱਲ ਇਹ ਆ ਵੀ ਮੁਕੱਦਰਾਂ ਦੀ ਵੀ ਗੱਲ ਹੁੰਦੀ ਆ, ਮਿਹਨਤ ਦੀ ਵੀ ਹੁੰਦੀ ਆ। ਆਪਣੇ ਕੋਲ ਕਬੂਤਰ ਨਹੀਂ ਪਤਾ ਛੱਡ ਤੇ।
ਵਧੀਆ ਵਧੀਆ।
ਇਹ ਮੈਨੂੰ ਕਹਿੰਦਾ ਸੀ, ਕਹਿੰਦਾ ਕਬੂਤਰ ਮੈਥੋਂ ਲੈ ਜਾ, ਛੱਡ ਲਈ ਜਾਂ ਮੈਂ ਸਾਂਭ ਕੇ ਦੇ ਦਊ। ਮੈਂ ਨਹੀਂ ਬਾਈ, ਮੇਰਾ ਮਾਚੀ ਮਰਿਆ ਪਿਆ ਸੀ ਅਸਲ ਮੈਂ ਤਾਂ ਨਾ ਇੱਕੋ ਹੀ ਛੱਡ ਲਏ ਐਂਟਰੀਆਂ ਕਰਕੇ, ਕੁਛ ਇੱਕ ਦੋ ਬਾਜ਼ੀਆਂ ਬਾਹਰ ਛੱਡ ਲਈਆਂ ਸੀ, ਜਿਵੇਂ ਕਲੱਬਾਂ ਦੇ ਰੂਲ ਜਾਂਦੇ ਵੀ ਘਰੋਂ ਹੀ ਹੋਵੇ ਫਲਾਨਾ ਹੋਵੇ, ਉਹ ਚੀਜ਼ ਦੇ ਵਿੱਚ ਹੁਣ ਆਪਾਂ ਸ਼ੋਅ ਨਹੀਂ ਕਰ ਸਕਦੇ ਵੀ ਕਿੱਥੇ ਜਿੱਤੀ ਕੀ ਛੱਡਿਆ ਹਨਾ। ਦੋ ਬਾਜ਼ੀਆਂ ਉਵੇਂ ਵੀ ਛੱਡ ਕੇ ਜਿੱਤ ਗਏ ਆਪਾਂ।
ਪਰ ਚੱਲ ਚੱਲੀ ਜਾਂਦਾ ਸਿਸਟਮ। 5000 ਰੁਪਈਆ ਵੀ ਭਰਿਆ ਹੋ ਜੇ ਆਪਾਂ, ਜਿਹੇ ਜਿਹੇ ਆਪਾਂ ਜਿੱਤੇ ਆ ਉਹ ਜੇ 5000 ਰੁਪਈਆ ਆਪਾਂ ਭਰਿਆ ਵੀ ਆ ਬਾਈ। ਆਪਦੀਆਂ ਬਾਜ਼ੀਆਂ ਦੇ ਵਿੱਚ ਹਰਜਾਨਾ ਵੀ ਭਰਨਾ ਪੈ ਗਿਆ, 1700 ਰੁਪਈਆ ਐਂਟਰੀ ਵੀ ਗਈ, ਦੋ ਬਾਜ਼ੀਆਂ ਤਿੰਨ ਗਈਆਂ, ਕਿਉਂ ਕਬੂਤਰ ਉਨੇ ਕੀ ਸੀਗੇ, ਇੱਧਰ ਛੱਡੇ ਨਹੀਂ ਗਏ, ਫਿਰ ਉਹ ਬਾਹਰ ਛੱਡ ਕੇ ਜਿੱਤ ਲਈਆਂ। ਚੱਲ ਸਵਾਦ ਲਿਆ ਕਰੋ ਯਾਰ, ਜ਼ਿੰਦਗੀ ਵਾਰੀ ਵਾਰੀ ਨਹੀਂ ਮਿਲਦੀ। ਮੇਰਾ ਤਾਂ ਜਿਵੇਂ ਕਹਿੰਦਾ ਹੁਣ ਯਾਰ ਜ਼ਿੰਦਗੀ ਦੇਖ ਕੇ ਨਾ ਹਾਲ ਦੁਨੀਆਦਾਰੀ ਦਾ ਉਹਨਾਂ ਹੀ ਹੋਇਆ ਪਿਆ ਵੀ ਆਪਦਾ ਹੱਸ ਖੇਡ ਲਓ, ਕੋਈ ਪਤਾ ਨਹੀਂ ਸਮੇਂ ਦਾ ਕਿੱਧਰੋਂ ਕੀ ਹੋਇਆ ਨਾ। ਜਿੰਨੀ ਜਿਵੇਂ ਕਹਿੰਦੇ ਹੁੰਦੇ ਹੱਸ ਖੇਡ ਕੇ ਕੱਢ ਲਈ ਉਨੀ ਹੀ ਆਪਦੀ ਆ।
ਅੱਛਾ।
ਅੱਜ ਖਾੜੇ ਬਾਜੀ ਸੀ ਤੇ ਵਧੀਆ ਰਿਹਾ ਮਾਹੌਲ ਅੱਜ ਪੂਰਾ।